ਧਰਤੀ ਪੂਰੇ ਸਤਿਗੁਰੂ ਸਭੇ ਲਏ ਸਮਾਏ। ਦਾਗ ਪਵਿੱਤਰ ਧਰਤ ਜੇ ਧਰਤਾ ਹੋਏ ਸਮਾਏ। ਤਾ ਕੋ ਨਿਕਟ ਨ ਆਵਈ ਦੋਜ਼ਖ ਸੰਧੀ ਪਾਏ। ਧਰਤੀ ਵਿੱਚ ਸਮਾਈਅਨ ਜੋਗੀ ਤੇ ਸੰਨਿਆਸ। ਸੂਰ ਬੀਰ ਵਰਿਆਮ ਦੀ ਪੂਰਨ ਕਰਦੀ ਆਸ। ਧਰਤੀ ਉੱਤੇ ਬੈਠ ਕੇ ਜੋ ਜੋ ਸਾਧੇ ਜੋਗ। ਪੂਰਨ ਹੋਵੇ ਕਾਮਨਾ ਮਿਟ ਜਾਵੇ ਭਉ ਰੋਗ। ਮਰਨਾ ਭਲਾ ਉਜਾੜਦਾ ਜਹਾਂ ਜੀ ਜੰਤ ਵਰਸਾਏ। ਸਾਰੇ ਰਹੇ ਜੁਆਲ ਹੱਡ ਧਰਤੀ ਵਿੱਚ ਮਨਾਏ। ਜੇ ਕੋ ਧਰਤੀ ਹੋ ਰਹੇ ਧਰਤੀ ਕਾ ਗੁਰ ਸੋਏ। ਜਿਤ ਜਿਤ ਧਰੇ ਉਹ ਚਰਨ ਕੋ ਤਿਤ ਤਿਤ ਪਾਵਨ ਹੋਏ। ਲੱਖ ਧਰਤੀ ਧਰ ਧਰੀ ਲਵੇ ਨ ਲਾਗੈ ਸੋਏ। ਜੇ ਕੋ ਧਰਤੀ ਦੇ ਵਿੱਚ ਸੋ ਗੁਣ ਧਰਤੀ ਹੋਏ। ਧੀਰਜ ਧਰਤੀ ਧਰਮ ਹੈ ਸਾਧੂ ਕਰਨ ਜੁਹਾਰ। ਜਾਚਨ ਚਰਨਾ ਧੂੜ ਨੂੰ ਮੁਖ ਤੇ ਲਾਏ ਨਿਛਾਰ। ਸਾਧ ਜਗ ਵਿੱਚ ਇਉ ਰਹਿਣ ਜਿਉ ਪਾਰਸ ਪੱਥਰ ਮਾਹੇ। ਅਚਨ ਚੇਤੀ ਧਾਤ ਨੂੰ ਕੰਚਨ ਵਰਨ ਕਰਾਏ। ਮਨ ਸਿਰ ਵਿੱਚ ਜਿਸ ਸੱਪ ਦੇ ਸੱਪਾਂ ਵਿੱਚ ਫਿਰਾਏ। ਆਪਣਾ ਮਰਮ ਨ ਦੇਵਨੀ ਗੁਪਤ ਵਲਾਵੇ ਮਾਹੇ। ਚੰਦਨ ਬਾਵਨ ਆਖੀਐ ਰੁੱਖਾਂ ਵਿੱਚੋਂ ਹੋਏ। ਆਪਣੀ ਮੁਸ਼ਕੋ ਸੰਸਰ ਦੁਖ ਚੰਦਨ ਕਰਦਾ ਖੋਏ। ਪਾਰ ਜਾਤ ਜਗ ਵਿੱਚ ਰਹੇ ਮਰਮ ਨ ਪਾਵੈ ਕੋਏ। ਜੋ ਇੱਛਾ ਕਰ ਮੰਗੀਐ ਸੋਈ ਪ੍ਰਾਪਤ ਹੋਏ। ਕਾਮ ਤੇਨ ਜਗ ਵਿੱਚ ਰਹੇ ਮਰਮ ਨ ਕੋਈ ਪਾਏ। ਛੱਤੀ ਅੰਮ੍ਰਿਤ ਛਤਰੀ ਅੰਮ੍ਰਿਤ ਮੰਗੀਅਨ ਤਤ ਛਿਨ ਕੱਢ ਦਿਵਾਏ। ਸਾਧੂ ਜਗ ਵਿੱਚ ਆਖੀਐ ਜਗ ਹੀ ਵਿੱਚ ਫਿਰਾਏ। ਆਪਣਾ ਆਪ ਛਪਾਵ ਹੈ ਕਿਸੇ ਨ ਆਪ ਲਖਾਏ। ਮਾਇਆ ਵਿੱਚ ਉਦਾਸ ਹੈ ਬੋਲੇ ਅਚਰਜ ਬਾਣ। ਮਾਇਆ ਧਾਰੀ ਧਰਮ ਦੇ ਸਕੇ ਨਾ ਕੋਈ ਪਛਾਣ। ਅਕਥ ਕਹਾਣੀ ਬੋਲਦੇ ਸ਼ਬਦ ਥੱਕੇ ਲਿਵ ਲਾਏ। ਖੋਜਤ ਖੋਜਤ ਪਾਈਐ ਪਾਇਆ ਸਹਿਜ ਸੁਭਾਏ। ਪੇਖੀ ਸਾਧ ਨ ਪਾਈਐ ਜਾਣੈ ਜਾਣਨਹਾਰ। ਜਾਣਿਆ ਜਾਣੈ ਬਾਹਰਾ ਬੋਲੇ ਸ਼ਬਦ ਅਪਾਰ। ਸਾਧੂ ਅੰਜਨ ਸੱਚ ਦਾ ਜੇ ਸੂਝੈ ਸਭ ਲੋਏ। ਜਿਸ ਪ੍ਰਾਪਤ ਤਿਸ ਮਿਲੈ ਇਹ ਮਤ ਪਾਵੈ ਕੋਏ। ਅਵਲ ਆਦਮ ਏਸ ਭਇਆ ਸੁਣੀਐ ਰੁਕਨਦੀਨ। ਕਈ ਅਸੰਖਾ ਆਦਮੀ ਤਿਸ ਦੇ ਪਿਛ ਲੀਨ। ਕਈ ਅਸੰਖਾ ਕਿਆਮਤਾਂ ਪਰਲੋ ਅੰਤ ਨ ਪਾਰ। ਜੈਸੀ ਕਿਆਮਤ ਨੂਹ ਦੀ ਹੋਈ ਅਪਰ ਅਪਾਰ। ਕੀਤੀ ਹੋਈਆਂ ਕਿਆਮਤੀ ਕੁਛ ਕੀਆ ਨਾ ਜਾਏ ਸ਼ੁਮਾਰ। ਆਦਮ ਅੰਤ ਨ ਪਾਈਐ ਪੈਗੰਬਰਾਂ ਤੇ ਅਵਤਾਰ। ਚੌਪੜ ਬਾਜ਼ੀ ਤਰਤ ਹੈ ਗੋਟਾਂ ਸਭ ਸੰਸਾਰ। ਪਾਸਾ ਹੱਥ ਖੁਦਾਏ ਦੇ ਜਿਉ ਭਾਵੈ ਤਿਉ ਟਾਰ। ਪੱਕੀ ਸਾਰੀ ਪਿੜ ਪਵੈ ਫਿਰ ਕੱਚੀ ਦਿਚੈ ਡਾਰ। ਨਾਨਕ ਆਖੇ ਰੁਕਨਦੀਨ ਇਹ ਸੂਰਤ ਸੰਸਾਰ। ਅਗਲੀ ਪਿਛਲੀ ਸੁਖ ਨਹੀਂ ਕਦ ਹੁਆ ਸੰਸਾਰ। ਕਰ ਕਰ ਬਹੁਤ ਦਿਲਬੀਰੀਆਂ ਵੇਦ ਕਤੇਬ ਵਿਚਾਰ। ਜੋ ਵੇਦ ਕਤੇਬਾਂ ਆਖਿਆ ਆਦਮ ਕਾ ਵਿਚਾਰ। ਵਿੱਚ ਦਾਸਤਾਨਾ ਪਿਛਲੀ ਕੀਤੀ ਸਭ ਸ਼ੁਮਾਰ।
ਅਵਲ ਅਵਲ ਆਦਮੀ ਇਸ ਬਿਧ ਕੀਆ ਖੁਦਾਏ। ਆਦਮੋਂ ਸਾਜੇ ਆਦਮੀ ਮਧ ਕੀਟੋ ਦੈਤ ਉਪਾਏ। ਜਿਤ ਇਹ ਸਾਜੀ ਸ੍ਰਿਸ਼ਟ ਰੱਬ ਤਬ ਦੋਨੋਂ ਚੱਲੇ ਰਾਹੇ। ਇਕ ਦਾਨੋ ਇਕ ਦੇਵਤੇ ਵੈਰ ਵਿਰੋਧ ਕਰਾਹੇ। ਜਬ ਅਵਲ ਸਾਜਿਆ ਆਦਮੀ ਤਬ ਗੰਦਮ ਹੋਈ ਨਾਲ। ਵਜ਼ਨ ਸਿਰਾਹੀ ਛਤਰੀ ਪੱਕੇ ਲਹੋ ਸੰਭਾਲ। ਜਿਸ ਦਾ ਹੋਆ ਵਜ਼ਨ ਏ ਤਬ ਆਦਮ ਕੇ ਕਦ ਹੋਏ। ਨਾਨਕ ਆਖੇ ਰੁਕਨਦੀਨ ਸਾਹਿਬ ਅੰਤ ਨ ਕੋਏ। ਸਾਹਿਬ ਕਿਸੇ ਨਾ ਦੇਖਿਆ ਸਭ ਕੁਦਰਤ ਕੀਏ ਬਨਾਏ। ਕੁਦਰਤ ਅੰਤ ਨ ਪਾਇਆ ਸਭ ਲਿਖ ਪੜ੍ਹ ਥਕੀ ਗਾਏ। ਸਵਾਲ ਪੀਰ ਬਹਾਉਦੀਨ ਸੂਰਾ। ਆਖੇ ਪੀਰ ਬਹਾਉਦੀਨ ਸੁਣੀਐ ਨਾਨਕ ਪੀਰ। ਰੱਬ ਜਿਉ ਕਰ ਆਦਮੀ ਸਾਜਿਆ ਤਹ ਆਕੀ ਸੱਚ ਤਦਬੀਰ। ਆਦਮੀ ਮਿਲਿਆ ਬਖਸ਼ ਕੀ ਲੈ ਆਇਆ ਇਸ ਜਹਾਨ। ਤੁਸੀਂ ਵੀ ਆਪਣੀਆਂ ਕੁਰਸੀਆਂ ਪਿੱਛੋਂ ਕਹੋ ਬਿਆਨ। ਵੱਡੇ ਤੁਮਾਰੇ ਕਵਨ ਸਨ ਤੁਮ ਕਿੱਥੋਂ ਉਪਜੇ ਆਏ। ਅਵਲ ਆਕਰ ਸੱਚ ਕਹੋ ਤਬ ਦਿਲ ਕਾ ਕਤਰਾ ਜਾਏ। ਤੂੰ ਸਾਹਿਬ ਹੈ ਕਰਾਮਾਤ ਦਾ ਉਪਜੇ ਕਰੋ ਖੁਦਾਈ। ਹੋਰ ਦਿੱਤੀ ਕਿਸੇ ਨੂੰ ਆਦਮੀ ਤੋਂ ਕਿਸਨੋਂ ਆਏ। ਵੱਡਾ ਸਾਹਿਬ ਹੈ ਕਰਾਮਾਤ ਦਾ ਆਖਣੇ ਸਿਰ ਖੁਦ ਹੋਏ। ਕਹੋ ਸ਼ਰਾਫਤ ਆਦਮੀ ਜਿਸ ਕਹੇ ਵੱਡਾ ਸਭ ਕੋਏ। ਲਿਖਿਆ ਵਿੱਚ ਕਿਤਾਬ ਦੇ ਅਵਲ ਇੱਕ ਖੁਦਾਏ। ਦੂਜਾ ਨੂਰ ਮੁਹੰਮਦੀ ਜੋ ਖਾਸਾ ਯਾਰ ਕਹਾਏ। ਇੱਥੇ ਆਇਆ ਦੀਨ ਜਹਾਨ ਵਿੱਚ ਸਾਬਤ ਕੀਤੋਨ ਦੀਨ। ਪਿੱਛੋਂ ਥੀਆ ਉਮਤੀ ਤਿਨਾ ਦੱਸਿਓ ਸ਼ਰ੍ਹ ਯਕੀਨ। ਲਿਖਿਆ ਵਿੱਚ ਕੁਰਾਨ ਦੇ ਅਵਲ ਇੱਕ ਖੁਦਾਏ। ਦੂਜਾ ਨੂਰ ਮੁਹੰਮਦੀ ਜਿਨ ਚਾਨਣ ਕੀਤਾ ਆਏ। ਇਹ ਸਭ ਗੱਲਾਂ ਖੋਲ੍ਹ ਕੇ ਆਖੋ ਨਾਨਕ ਪੀਰ। ਆਪੋ ਆਪਣੇ ਮਜ਼ਹਬ ਦੀ ਸਭ ਕਹਿੰਦੇ ਹਨ ਤਕਰੀਰ। ਜਵਾਬ ਨਾਨਕ ਸ਼ਾਹ। ਆਖੇ ਨਾਨਕ ਸ਼ਾਹ ਸੱਚ ਸੁਣੋ ਬਹਾਉਦੀਨ ਪੀਰ। ਰੱਬ ਕਿਉ ਕਰ ਆਦਮ ਸਿਰਜਿਆ ਸਭ ਆਖੀ ਤਦਬੀਰ। ਜਬ ਹੋਆ ਹੁਕਮ ਖੁਦਾਏ ਦਾ ਤਬ ਕੁਦਰਤ ਆਦਮ ਕੀਨ। ਰੱਬ ਇੱਕੋ ਆਦਮ ਸਿਰਜਿਆ ਜੋ ਜਾਣੇ ਦੀਨ ਬੇਦੀਨ। ਆਦਮ ਮਾਨਸ ਇੱਕ ਹੈ ਦੋਏ ਵਿੱਚ ਜ਼ਬਾਨਾਂ ਫੇਰ। ਅੱਗੇ ਸੁਣੋ ਬਹਾਉਦੀਨ ਬਾਕੀ ਮਸਲਾ ਢੇਰ। ਅਵਲ ਇੱਕ ਖੁਦਾਏ ਸੀ ਦੂਜੀ ਕੁਦਰਤ ਕੀਨ। ਬਾਦੀ ਆਬੀ ਆਤਸ਼ੀ ਫਿਰ ਕੁਦਰਤ ਕੀਨੇ ਤੀਨ। ਬ੍ਰਹਮਾ ਬਿਸ਼ਨ ਮਹੇਸ਼ ਤ੍ਰੈ ਤੀਨ ਗੁਣਾ ਤੇ ਹੋਏ। ਸੋ ਸੂਰਤ ਕੀਤੀ ਮਲਾਇਕਾ ਰਹੇ ਅਸਮਾਨੀ ਹੋਏ। ਨਾਲੇ ਬਰਕਤ ਰੱਬ ਦੀ ਇਹ ਤੀਨੋਂ ਬੱਧੇ ਮਾਏ। ਚੌਥੀ ਕਾਨੋ ਮੈਲ ਲੈ ਮਾਨਸ ਰੂਪ ਬਣਾਏ। ਮਾਨਸ ਰੂਪ ਦਾ ਮਾਮਲਾ ਸਭ ਪਿੱਛੇ ਕਹਿਆ ਸੁਣਾਈ। ਅੱਗੋਂ ਸੁਣੀਐ ਪੀਰ ਜੀ ਜੋ ਆਖਿਆ ਪਾਕ ਖੁਦਾਏ। ਬ੍ਰਹਮਾ ਮਹੇ ਬ੍ਰਹਮਾ ਬਿਸ਼ਨ ਮਹੇਸ਼ ਹੈ ਭਏ ਕੁਦਰਤ ਦੇ ਅਗਵਾਨ। ਪਾਰਬਤੀ ਤੇ ਲਖਮੀ ਸਵਿਤਰੀ ਨਾਲ ਪਰਵਾਨ।
ਛਾਲੇ ਤੇ ਉਪਜੇ ਤ੍ਰੈ ਬਿਧ ਤਤ ਸਰੂਪ। ਤਾਂ ਤੇ ਉਲਵੀ ਆਖੀਅਨ ਜੋ ਹੋਏ ਦੇਵ ਸਰੂਪ। ਮਾਨਸ ਹੋਏ ਮੈਲ ਤੇ ਇਹ ਮਨ ਨਿਤ ਕਰਾਏ। ਆਦਮ ਹੋਏ ਸਿਫਲੀ ਸੁਣੇ ਬਹਾਉਦੀਨ ਸ਼ਾਹ। ਬ੍ਰਹਮਾ ਸਾਜੇ ਸੂਰਤਾਂ ਰੂਹਾਂ ਬਿਸ਼ਨ ਮਿਲਾਏ। ਕਰੇ ਸਿੰਗਾਰ ਮਹਾਦੇਵ ਥੀ ਜਿਸ ਆਤਿਸ਼ ਕਰੇ ਜਹਾਨ। ਚੌਥੀ ਕੁਦਰਤ ਰੱਬ ਦੀ ਸੰਗ ਮਿਲਿਆ ਨੂਰ ਖੁਦਾਏ। ਚਾਰੋਂ ਖਾਲਕ ਖਲਕ ਦੇ ਰੱਬ ਕੁਦਰਤ ਕੀਏ ਬਨਾਏ। ਬ੍ਰਹਮਾ ਸਾਜੇ ਸੰਸਾਰ ਨੂੰ ਲਾਏ ਬਿਸ਼ਨ ਬਹੇ ਦੀਵਾਨ। ਕਰੇ ਭੰਡਾਰਾ ਮਹਾਦੇਵ ਜੋ ਖਾਏ ਸਭ ਜਹਾਨ। ਤਬ ਹੋਆ ਹੁਕਮ ਤੇਹਾਂ ਨੂੰ ਤੁਮ ਜਾਏ ਕਰੋ ਸਭ ਕਾਜ। ਆਪੋ ਆਪਣੇ ਆਸਣੇ ਤ੍ਰੈ ਕਰਨੇ ਲੱਗੇ ਰਾਜ। ਬਾਕੀ ਤੁਖਮ ਜੋ ਆਦਮੀ ਫਿਰ ਤਿਸ ਦਾ ਸੁਣੋ ਬਿਆਨ। ਜੋ ਸਾਜਿਆ ਕੁਦਰਤ ਆਪ ਤੇ ਜਨ ਮਾਨਸ ਨਾਨਕ ਨਾਮ। ਫਿਰ ਆਗਿਆ ਕੀਨੀ ਸ਼ਕਤ ਨੇ ਸੁਣ ਰੇ ਮੇਰੇ ਪੂਤ। ਤੂੰ ਸਭ ਤੇ ਉੱਤਮ ਸਾਜਿਆ ਜੋ ਲਿਖਿਆ ਚੌਰਾਸੀ ਸੂਤ। ਮਾਇਆ ਐਸਾ ਵਰ ਦਿਆ ਮਾਨਸ ਚਰਨੀ ਲਾਏ। ਆਪ ਗਏ ਅਲੋਪ ਹੋਏ ਜਲ ਕੇ ਵਿਖੇ ਸਮਾਏ। ਅਵਲ ਹੋਆ ਆਦਿ ਪੁਰਖ ਦੁਤੀਏ ਮਾਇਆ ਕੀਨ। ਤ੍ਰਿਤੀਏ ਹੋਆ ਵਾਸਦੇਉ ਚੌਥੇ ਬ੍ਰਹਮਾ ਚੀਨ। ਪੰਜਮ ਹੋਆ ਮਹਾਦੇਵ ਛੇਵਾਂ ਕਸ਼ਪ ਉਪਾਏ। ਕਸ਼ਪੋ ਰਵ ਸਸ ਉਪਜਿਆ ਸ਼ਿਵ ਸ਼ਕਤ ਸਰੂਪ ਕਹਾਏ। ਸੂਰਜ ਤੇ ਮਨ ਉਪਜਿਆ ਮਾਨਸ ਤਰਿਆ ਨਾਮ। ਮਨ ਤੇ ਕੁਰਸੀ ਬਹੁ ਪਈ ਗਿਨੇ ਨ ਜਾਈ ਨਾਮ। ਸੂਰਜ ਕੁਲ ਤੇ ਰਘ ਪਿਆ ਰਘਬੰਸੀ ਭਇਆ ਰਾਮ। ਰਾਮਚੰਦਰ ਕੇ ਦੁਏ ਸੁਤ ਲਵ ਕਸ਼ੂ ਤੇ ਨਾਮ। ਇਹ ਹਮਾਰੇ ਬੜੇ ਹੈਂ ਜੁਗਾ ਜੁਗਾ ਅਵਤਾਰ। ਇਨਹੀ ਕੇ ਕਰ ਉਪਜੇ ਨਾਲੇ ਕੁਲ ਅਵਤਾਰ। ਸਤ ਜੁਗ ਤ੍ਰੇਤੇ ਦੁਆਪਰੋਂ ਕਲ ਜੁਗ ਚਾਰ ਸਮਾਨ। ਚਾਰ ਜ਼ਮਾਨੇ ਸਭ ਕਹੇ ਵੇਦ ਕਤੇਬ ਬਖਾਨ। ਸਤਜੁਗ ਕੀ ਗਿਨ ਆਰਜਾ ਸੁਣੋ ਪੀਰ ਸਾਲਾਰ। ਸੱਤਰ ਲੱਖ ਅਠਾਸੀ ਸਹੰਸਰ ਸਤਜੁਗ ਕਾ ਸ਼ੁਮਾਰ। ਬਾਰਾਂ ਲੱਖ ਛਿਆਨਵੇਂ ਸਹੰਸਰ ਤ੍ਰੇਤਾ ਜੁਗ ਪਰਮਾਨ। ਆਠ ਲੱਖ ਚੌਸਠ ਸਹੰਸਰ ਦੁਆਪਰ ਭਇਆ ਜਮਾਨ। ਚਾਰ ਲੱਖ ਬੱਤੀ ਹਜ਼ਾਰ ਕਲ ਯੁਗ ਕੀ ਮੁਨਿਆਦ। ਤਿਰਤਾਲੀ ਲੱਖ ਅੱਸੀ ਸਹੰਸਰ ਚਾਰੋਂ ਜੁਗ ਮਿਰਜਾਦ। ਚਾਰ ਜੁਗ ਇੱਕ ਚੌਕੜੀ ਭਈ ਬਹਾਉਦੀਨ ਪੀਰ। ਜੁਗ ਬੀਤੇ ਬਹੱਤਰ ਚੌਕੜੀ ਇੱਕ ਹੋਵੇ ਇੰਦਰ ਤਗੀਰ। ਰੋਜ਼ ਸ਼ਬ ਕੇ ਅੰਦਰੇ ਇੰਦਰ ਅਠਾਈ ਮਰ ਜਾਏ। ਤਬ ਬ੍ਰਹਮੇ ਇੱਕ ਰਾਤ ਦਿਨ ਗਿਣਤੀ ਕਰ ਸੁਣਾਈ। ਜਬ ਬ੍ਰਹਮਾ ਮਰੇ ਹਜ਼ਾਰ ਇੱਕ ਤਬ ਘੜੀ ਬਿਸ਼ਨ ਇੱਕ ਹੋਏ। ਜਬ ਬਿਸ਼ਨ ਬਾਰਾਂ ਲੱਖ ਮਰੇ ਤਬ ਰੁਦਰ ਅਰਜ਼ ਪਲ ਜੋਏ। ਜਬ ਯਾਰੋ ਰੁਦਰ ਬਤੀਤ ਹੋਏ ਇਕ ਨਿਮਕ ਮਹਾਦੇਵ ਤਾਰ। ਜਬ ਈਸ਼ਰ ਬੀਤੇ ਹਜ਼ਾਰ ਇੱਕ ਮਹਾਸ਼ਕਤ ਅਵਤਾਰ। ਜਲ ਸ਼ਕਤ ਸਹੰਸਰ ਇੱਕ ਮਰੇ ਤਬ ਹੋਵੈ ਕਲਪ ਪਰਮਾਨ। ਇਕ ਪੱਤ ਟੁੱਟੇ ਕਲਪ ਬਿਰਖ, ਇਕ ਪਰਲੋ ਹੋਏ ਜਾਨ। ਸਭ ਪੱਤਰ ਗਿਰੈ ਕਲਪ ਬਿਰਖ ਦੇ, ਤਬ ਮਹਾ ਕਲਪ ਕਹਾਈ। ਕੀਤੀ ਹੋਈਆਂ ਕਿਆਮਤਾਂ, ਕਛ ਅੰਤ ਨ ਸੂਝੀ ਪਾਈ। ਮਾਰਕੰਡੇ ਕੀ ਆਰਜਾ, ਚੌਦਹ ਮਹਾਕਲਪ ਕਹਾਈ। ਜਬ ਮਾਰਕੰਡੇ ਨਿਰਵਿਰਤ ਹੋਏ, ਤਬ ਲੋਮਸ ਰੋਮ ਗਿੜਾਏ। ਸਭ ਰੋਮ ਸਿਰ ਦਾ ਗਿਰ ਪੜੈ, ਹੰਸ ਇਕ ਨਿਮਖ ਬਿਤਾਏ। ਜਬ ਹੋਏ ਬਿਨਾਸ ਬਡ ਹੰਸ ਦਾ, ਬਡ ਲਾਭ ਰਿਖ ਪਲਕ ਕਹਾਏ। ਬਡ ਲਾਭ ਰਿਖ ਜਬ ਨਾਸ ਹੋਏ, ਇਕ ਪਰ ਭਸੁੰਡ ਖਿਸਾਏ। ਕਾਕ ਭਸੁੰਡ ਸਭ ਗਿਰੈ, ਇਕ ਸਵਾਸ ਭਸੁੰਡ ਕਢਾਏ। ਭਸੁੰਡ ਭੋਗੇ ਸਭ ਆਰਜਾ, ਤਬ ਕੂਰਮ ਇਕ ਦਿਨ ਜਾਏ। ਇਕ ਦਿਨ ਪਰਮਾਨ ਇਹ ਤਬ ਕੇਤੇ ਬਰਖ ਵਿਚਾਰ। ਸੌ ਬਰਸ ਕੂਰਮ ਕੀ ਆਰਜਾ, ਅੰਤ ਮਰਸੀ ਸਭ ਸੰਸਾਰ। ਖੰਡ ਬ੍ਰਹਮੰਡ ਨ ਰਹਿਸੀ, ਤ੍ਰੈ ਲੋਏ ਨ ਰਹੀਐ ਆਏ। ਤਬ ਗੌਸ ਦੇ ਆਦਲੇ, ਸਭ ਹੋਸੀ ਅੰਤ ਫਨਾਹੇ। ਤਬ ਰਹਿਸੀ ਇਕ ਖੁਦਾਏ, ਸੱਚ ਨਾਨਕ ਕੁਦਰਤ ਨਾਲ। ਇਹ ਬੁਨਿਆਦ ਜਹਾਨ ਦੀ, ਰੱਬ ਅਹਨਿਸ ਸਦਾ ਸਮਾਲ। ਜੋੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।